ਬੱਕਰੀ ਦੀ ਕੁਆਲਿਟੀ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗੀ ਤੇ ਕਿਹੜੀ ਲਾਈਨ ਦੀ ਇਹ ਬੱਕਰੀ ਲੱਗਦੀ ਆ ਤੁਹਾਨੂੰ, ਇਹ ਵੀ ਕਮੈਂਟ ਕਰ ਦਿਓ ਬਾਈ।
ਇਹ ਵੀ ਕਮੈਂਟ ਕਰ ਦਿਓ।
ਇਹਦੀ ਲੰਬਾਈ ਬਹੁਤ ਆ ਬੱਕਰੀ ਦੀ, ਬੇਲ ਬਹੁਤ ਆ।
ਇਹ ਚਾਰ ਚਾਰ ਮਹੀਨਿਆਂ ਦੇ ਨੇ ਨਾ ਪੱਠ, ਤੇ ਇਹਨਾਂ ਨੂੰ ਕਿੰਨੀ ਕੁ ਪੈਂਦੀ ਹੈ ਦਿਨ ਚ ਖੁਰਾਕ?
ਇਹਨਾਂ ਨੂੰ ਦੋ ਸੌ ਗ੍ਰਾਮ।
ਦੁੱਧ ਹੁਣ ਪੀਂਦੇ ਆ
ਦੋ ਸੌ ਗ੍ਰਾਮ।
ਹਾਂਜੀ, ਦੁੱਧ ਪੀਂਦੇ ਆ ਜੀ।
ਕਿ ਛੱਡਤਾ ਬਈ ਇਹਨਾਂ ਨੇ? ਪੀਂਦੇ ਆ ਸਾਰਾ ਇਹੀ ਚੁੰਗ ਜਾਂਦੇ ਆ ਬਈ।
ਹਾਂਜੀ, ਸਾਰਾ ਇਹੀ ਚਾਹੁੰਦੇ ਆ, ਮੈਂ ਘਰੇ ਨਹੀਂ ਵੜਿਆ।
ਕਿੰਨਾ ਕੁ ਦੁੱਧ ਆ ਬੱਕਰੀ ਥੱਲੇ ਇਹਦੇ ਥੱਲੇ ਬਈ, ਕਿੰਨੇ ਦੁੱਧ ਦੇਊਗੀ ਇਹ?
ਥਣ ਲੇਵਾ ਦੇਖ ਲਓ ਇਹਦਾ ਯਾਰ।
ਘੱਟੋ ਘੱਟ ਦੇਣਾ ਚਾਹੀਦਾ ਤਿੰਨ ਚਾਰ ਲੀਟਰ ਦਾ ਦੇਣਾ ਚਾਹੀਦਾ ਜੀ।
ਇਹ ਤਾਂ ਇਹ ਤਾਂ ਮੱਝਾਂ ਚ ਪਾਈਆਂ ਨੇ ਫਿਰ
ਮੈਂ ਉਹੀ ਤਾਂ ਕਹੀ ਨਾ, ਜੇ ਉਵੇਂ ਦੁੱਧ ਲੈਣਾ ਹੋਵੇ ਪੰਜ ਛੇ ਲੀਟਰ ਦੇਊ ਬਈ ਇਹ।
ਦੇ ਦੂਗੀ।
ਹਾਂ ਦੇਊਗੀ ਮੇਰੀ ਤੱਕ ਚ।
ਮੱਝਾਂ ਵਾਲਾ ਤਜਰਬਾ ਕੋਈ ਵਰਤ ਕੇ ਦੇਖੇਂਗੇ ਤੇ ਕਿ ਦੇਖਦੇ ਨਹੀਂ?
ਫਿਰ ਦੇਖਾਂਗੇ ਜੇ ਆ ਯਾਨੀ ਕਿ ਪੰਗਾ ਪੈ ਗਿਆ ਤਾਂ ਫਿਰ ਕਰਕੇ
ਠੀਕ ਹੈ, ਚਲਾ ਕੇ ਦੇਖੋਗੇ ਫਿਰ ਇਹ ਤੋਂ ਬਾਅਦ
ਹਾਂਜੀ
ਹਾਂ, ਫਿਰ ਫਿਰ ਮੇਲੇ ਲੈ ਲਾਂਗੇ ਪੰਗਾ।
ਮੇਲਿਆਂ 'ਚ ਲਵਾਂਗੇ ਪੰਗੇ। ਠੀਕ ਆ ਠੀਕ ਆ, ਆਪਾਂ ਫਿਰ ਮੱਝਾਂ ਚਵਾਈਆਂ ਨੇ, ਬੱਕਰੀ ਦਾ ਫਿਰ ਵੀ ਕੀ ਗੱਲ ਆ ਹਨਾ।
ਹਾਂਜੀ।
ਬਈ ਇੱਕ ਗੱਲ ਦੱਸ ਯਾਰ, ਜਾ ਸਾਈਨਿੰਗ ਦਾ ਰਾਜ ਕੀ ਆ ਬਈ, ਜਿਹੜੀ ਸਾਈਨਿੰਗ ਆ ਯਾਰ
ਚਵਾ ਦਾਂਗੇ।
ਇਹ ਸੈਨਿਕ ਬਾਈ ਤੁਹਾਨੂੰ ਮੈਂ ਪਹਿਲਾਂ
ਪਿੰਡੇ ਤੇ
ਸ਼ਾਈਨਿੰਗ ਤੁਹਾਨੂੰ ਦੱਸਤਾ ਜੀ ਬਾਈ, ਉਹ ਲੀਟਰ ਇੱਕ।
ਵੀ ਦੱਸ ਕੇ ਹਟਿਆ ਸੀਗਾ।
ਉਹ ਲਿਆਈ ਚੱਕ ਕੇ ਬਈ, ਕਿਹੜਾ ਯਾਰ?
ਹਾਂਜੀ, ਚੱਕ ਕੇ ਲਿਆ ਬਾਈ, ਮੇਨ ਕਾਰਨ ਇਹਦਾ ਤਾਕਤ ਆ ਸਾਰਾ ਘਾਟਾ ਘੂਟਾਂ ਤੋਂ
ਅੱਛਾ ਇਹ ਆ।
ਬਾਈ ਸਰੋਂ ਦਾ ਤੇਲ ਵੀ ਦਿੰਨਾ ਮੈਂ।
ਸਾਰੇ ਪੂਰਾ ਕਰਦਾ।
ਅੱਛਾ ਸਰੋਂ ਦਾ ਤੇਲ ਵੀ
ਪੰਜ ਪੰਜ ਐਮ ਐਲ ਇਹਨਾਂ ਨੂੰ ਸਰੋਂ ਦਾ ਤੇਲ ਹੈ, ਛੋਟੇ ਬੱਚਿਆਂ ਨੂੰ ਪੰਜ ਨੇ, ਵੱਡੇ ਬੱਕਰਿਆਂ ਨੂੰ ਵੀ।
ਛੋਟੇ ਬੱਚਿਆਂ ਨੂੰ ਵੀ ਤੇ ਬੱਕਰੀਆਂ ਨੂੰ ਵੀ। ਠੀਕ ਹੈ ਬਾਈ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਈਆਂ ਦੇ ਬਰੀਡਰ ਦਿਖਾਏ ਆ, ਜਿੰਨੇ ਬੱਕਰੇ ਰੱਖੇ ਹੋਏ ਨੇ ਫਾਰਮ ਦੇ ਵਿੱਚ, ਤੇ ਆਹ ਵੀਡੀਓ ਦੇ ਵਿੱਚ ਤੁਹਾਨੂੰ ਬੱਕਰੀਆਂ ਤੇ ਉਹਨਾਂ ਦੇ ਰਿਜ਼ਲਟ ਦਿਖਾਉਂਦੇ ਆ ਬੱਕਰਿਆਂ ਦੇ ਵੀ ਕਿਵੇਂ ਆਏ ਨੇ।
ਹਾਂ
ਬਾਈ ਜਿਹੜਾ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਨਾ ਵੀ ਦੇਵ ਵਾਲੇ ਬੱਕਰੇ ਤੋਂ ਵੀ ਮਾੜੀ ਬੱਕਰੀ ਦੇ ਛੱਡੇ ਹੀ ਚੰਗਾ ਰਿਜ਼ਲਟ ਆ ਗਿਆ, ਵੀ ਪਹਿਲਾਂ ਬਾਈ ਉਹ ਤੋਂ ਸ਼ੁਰੂ ਕਰਦੇ ਆ ਆਪਾਂ ਵੀਡੀਓ, ਉਹ ਦਿਖਾਓ ਬਾਈ ਪਹਿਲਾਂ।
ਹਾਂਜੀ, ਆਹ ਬੱਕਰੀ ਹੈ ਬਾਈ ਉਹਦੀ।
ਅੱਛਾ
ਠੀਕ ਹੈ ਜੀ, ਆਹ ਬੱਚੇ ਆ ਇਹਦੇ।
ਠੀਕ ਹੈ। ਤੇ ਬਾਈ ਤੁਹਾਨੂੰ ਦੱਸ ਦਈਏ, ਵਿੱਚ ਬਾਈ ਕਹਿੰਦੇ ਆ ਫਿਰ ਐਡਰੈਸ ਨਹੀਂ ਦੱਸਦੇ ਤੁਸੀਂ, ਉਹ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਹੋਇਆ, ਇਹ 'ਚ ਵੀ ਦੱਸ ਦਈਏ, ਪਿੰਡ manuke gill ਤੇ ਜ਼ਿਲ੍ਹਾ ਮੋਗਾ ਬਾਈ, ਜ਼ਿਲ੍ਹਾ ਮੋਗਾ।
ਇਹ ਜ਼ਿਲ੍ਹਾ ਮੋਗਾ ਜੀ।
ਤੇ ਬਾਈ ਰਮਨਦੀਪ ਦੇ ਘਰੇ ਆਪਾਂ, ਇਹਨੂੰ ਸ਼ੌਂਕ ਆ ਬਾਈ ਬੱਕਰੀਆਂ ਦਾ, ਤੇ ਬਾਈ ਗੁਰਪ੍ਰੀਤ ਨੂੰ ਮੱਝਾਂ ਦਾ ਗਾ, ਇਹਨੂੰ ਸਾਰੀ ਜਾਣਦੇ ਆ ਬਾਈ ਮੱਝਾਂ ਵਾਲੇ। ਤੇ ਹੁਣ ਤੁਹਾਨੂੰ ਆਹ ਰਿਜ਼ਲਟ ਬਾਰੇ ਦੱਸਦੇ ਆ ਬਾਈ। ਇਹ ਆ ਹੈ ਮੇਮਣਾ ਕਿ ਪੱਠ ਇਹ?
ਇਹ ਪੱਠ ਆ ਜੀ।
ਠੀਕ ਆ, ਇਹ ਆ ਬੱਕਰੀ ਦੀ ਆ,
ਹਾਂਜੀ, ਆਹ ਬੱਕਰੀ ਦੀ ਹੈ ਜੀ, ਆਪਣੇ ਕਾਲੇ ਦਾ ਰਿਜ਼ਲਟ ਹੈ ਜੀ ਇਹ ਬੱਕਰੇ ਦਾ, ਦੇਵ ਵਾਲਾ ਜਿਹੜਾ ਬੱਕਰਾ।
ਬੱਕਰੇ ਦੇ ਵਾਲੇ ਦਾ ਜਿਹੜਾ ਆ ਤੁਸੀਂ ਦੇਖੀ ਜਾਂਦੇ ਬਈ, ਆਹ ਬੱਕਰੇ ਦਾ ਰਿਜ਼ਲਟ ਆ ਇਹ।
ਹਾਂਜੀ, ਦੇਵ ਵਾਲੇ ਦਾ ਜੀ।
ਤੇ ਇੱਕ ਦਿੱਤੀ ਇਹਨੇ ਬਸ ਪੱਠ?
ਨਹੀਂ, ਦੋ ਬੱਚੇ ਦਿੱਤੇ ਸੀ।
ਅੱਛਾ ਦੋ, ਇੱਕ ਆਹ ਵੀ ਇਹਦੀ ਆ।
ਇਹ ਇਹ ਬੱਕਰਾ ਜੀ।
ਇਹ ਬੱਕਰਾ, ਬੱਕਰਾ ਡੱਬਾ ਵਗ ਗਿਆ ਹੈ ਬਾਈ।
ਹਾਂਜੀ, ਡੱਪਾ ਬੱਕਰਾ ਜੀ।
ਠੀਕ ਹੈ, ਇਹ ਮਾਂ ਤੇ ਵਗ ਗਿਆ।
ਕੁਛ ਪਰਸੈਂਟ ਦਿੱਤਾ ਤੈਨੂੰ ਬਾਈ, ਪੰਜਾਹ ਪਰਸੈਂਟ ਮਾਂ ਦੇ ਪੰਜਾਹ
ਮਾਂ ਦੇ ਕੋਸੇ ਤੇ ਬਾਕੀ ਆਪਦੇ ਆ ਨੱਕ ਨੁੱਕ ਸਾਰਾ ਕੋਈ ਬੱਕਰੇ ਦੇ ਲੈ ਗਏ ਜੀ।
ਠੀਕ ਹੈ, ਬਾਕੀ ਬੱਕਰੇ ਤੇ ਆ।
ਕੁਆਲਿਟੀ ਨੱਕ ਨੁੱਕ ਦੀ। ਹਾਂਜੀ,
ਸੁਭਾਅ ਪੱਖੋਂ ਬੱਕਰੇ ਤੇ ਆ ਕਿ ਬੱਕਰੀ ਤੇ?
ਬੱਕਰੇ ਤੇ ਆ ਜੀ।
ਸੁਭਾਅ ਬੱਕਰੇ ਤੇ ਵਗ ਗਿਆ।
ਸੁਭਾਅ ਤਾਂ ਇਹਨਾਂ ਦਾ ਬੱਕਰੇ ਦੀ ਆ।
ਹਾਂਜੀ,
ਠੀਕ ਹੈ, ਤੇ ਇਹ ਉਹੀ ਗੱਲ ਹੋ ਗਈ ਬਈ ਤੇਰੇ ਵਾਲੀ ਗੁਰਪ੍ਰੀਤ ਹੈ ਨਾ, ਪੰਜਾਹ ਪਰਸੈਂਟ।
ਹਾਂ ਬਸ ਪੰਜਾਹ ਪਰਸੈਂਟ ਹੈਗਾ ਹੀ ਹੈਗਾ ਬਾਈ।
ਹੂੰ
ਉਹ ਤਾਂ ਆਪਾਂ ਕਿਹੜਾ ਕੋਈ ਅੱਜ ਦਾ ਕੰਮ ਕਰਦੇ ਆ ਯਾਰ, ਬਹੁਤ ਟਾਈਮ ਦਾ ਕੰਮ
ਠੀਕ ਹੈ। ਤੇ ਬਾਕੀ ਆ ਮੇਮਣਾ ਦੇਖ ਲਓ ਬਾਈ ਤੁਸੀਂ, ਇਹ ਕਿੰਨੇ ਕਿੰਨੇ ਟਾਈਮ ਦੇ ਆ ਬਾਈ ਦੋਨੇ?
ਹਾਂ ਫੜੀ ਬਣਾ ਫੜ ਲਿਆ ਗਿਆ। ਇਹ ਚਾਰ ਚਾਰ ਮਹੀਨਿਆਂ ਦੇ ਆ ਬਈ।
ਚਾਰ ਚਾਰ ਮਹੀਨਿਆਂ ਦੇ ਆ।
ਹਾਂਜੀ।
ਠੀਕ ਆ ਬਾਈ, ਹੁਣ ਤੁਸੀਂ ਸਹੀ ਦੱਸਿਆ ਵੀ ਚਾਰ ਮਹੀਨਿਆਂ ਦਾ, ਨਹੀਂ ਦੀ ਅਗਲਾ ਕਹਿੰਦਾ ਦੋ ਢਾਈ ਮਹੀਨੇ ਦਾ ਹੈ।
ਹੂੰ। ਨਹੀਂ, ਆਪਾਂ ਸਹੀ ਗੱਪ ਨਹੀਂ ਮਾਰਨਾ ਬਾਈ, ਝੂਠ ਨਹੀਂ ਮਾਰਨਾ ਆਪਾਂ ਗੱਪ ਦੀ।
ਹੂੰ ਬਾਕੀ ਆ ਫੇਸ ਫੂਸ ਦੇਖ ਲਓ ਬਾਈ ਇਹਦਾ ਮੇਮਣੇ ਦਾ ਵੀ ਚੰਗਾ।
ਹਾਂਜੀ, ਸਹੀ ਦੱਸਾਂਗੇ ਜਿਹੜਾ ਡਿਟੇਲ ਹੈ ਜੀ।
ਹੂੰ
ਤੇ ਇਹ ਬਾਈ ਕਿਵੇਂ ਬਰੀਡਰ ਰੱਖੋਗੇ ਕਿ ਸੇਲ ਸੂਲ ਲਈ ਆ ਬੱਚਾ ਇਹ?
ਇਹ ਬਾਈ ਬਰੀਡਰ ਬਣਾਵਾਂਗੇ।
ਇਹਨੂੰ?
ਹਾਂਜੀ, ਪਾਲਾਂਗੇ ਬੱਚਾ ਜੀ।
ਠੀਕ ਹੈ।
ਹਾਂਜੀ।
ਇਹ ਬਾਈ ਕੀ ਦੇਖ ਕੇ ਪਾਲਦੇ ਹੋ ਫਿਰ ਬੱਚਾ ਇਹ?
ਬਈ ਕੁਆਲਿਟੀ ਵੇਖ ਕੇ ਪਾਲਦੇ ਬਾਈ, ਨੱਕ ਵੇਖਦੇ ਆ, ਕੁੰਡਾ ਨਕੌੜਾ ਜੀ, ਸਿੰਗੀ ਵੇਖ ਲਈਦੀ ਆ, ਕੰਨ ਵੇਖ ਲਈਦਾ ਜੀ, ਆ ਪੂਛ ਵੇਖ ਲਈਦੀ, ਵੇਲ ਵੇਖ ਲਈਦੀ ਜੀ।
ਹੂੰ ਠੀਕ ਹੈ। ਹੂੰ ਬਾਕੀ ਇਹ ਦੁੱਧ ਹੁਣ ਪੀਂਦੇ ਆ ਕਿ ਛੱਡਤਾ ਬਾਈ ਇਹਨਾਂ ਨੇ?
ਦੁੱਧ ਪੀਂਦੇ ਆ ਜੀ।
ਪੀਂਦੇ ਆ ਸਾਰਾ ਇਹੀ ਚੁੰਗ ਜਾਂਦੇ ਆ ਬਾਈ?
ਹਾਂਜੀ, ਸਾਰਾ ਇਹੀ ਚਾਹੁੰਦੇ ਆ, ਮੈਂ ਘਰੇ ਨਹੀਂ ਵੜਿਆ ਜੀ।
ਕਿੰਨਾ ਕੁ ਦੁੱਧ ਆ ਬੱਕਰੀ ਥੱਲੇ ਇਹਦੇ ਥੱਲੇ?
ਦੋ ਢਾਈ ਕਿਲੋ ਦੁੱਧ ਹੈਗਾ ਜੀ।
ਦੋ ਢਾਈ ਕਿਲੋ ਦੋਨੇ ਪੀ ਜਾਂਦੇ ਆ।
ਹਾਂਜੀ, ਦੋਨੇ ਪੀ ਜਾਂਦੇ ਜੀ।
ਫਿਰ ਇਹਨਾਂ ਨੂੰ ਕੋਈ ਖੁਰਾਕ ਵੀ ਪਾਉਂਦੇ ਹੋ ਮੇਮਣਿਆਂ ਨੂੰ, ਛੋਟਿਆਂ ਨੂੰ?
ਹਾਂਜੀ, ਖੁਰਾਕ ਆਪਾਂ ਨੇ ਤੁਹਾਨੂੰ ਦਿਖਾਈ ਹੈ ਜੀ, ਵੱਡੇ ਬੱਕਰਿਆਂ ਦੇ ਨਾਲ ਖੁਰਾਕ ਸੇਮ ਪੈਂਦੀ ਜੀ, ਬੱਕਰੀਆਂ ਨੂੰ ਵੀ ਸੇਮ ਪੈਂਦੀ ਹੈ।
ਅੱਛਾ, ਉਹੀ ਸਾਰਿਆਂ ਨੂੰ ਸੇਮ ਹੀ ਪੈਂਦੀ ਆ ਬਾਈ?
ਤੇ ਵੱਡੇ
ਤੇ ਜਿਵੇਂ ਇਹ ਚਾਰ ਚਾਰ ਮਹੀਨਿਆਂ ਦੇ ਨੇ ਨਾ ਪੱਠ, ਤੇ ਇਹਨਾਂ ਨੂੰ ਕਿੰਨੀ ਕੁ ਪੈਂਦੀ ਆ ਦਿਨ 'ਚ ਖੁਰਾਕ?
ਇਹਨਾਂ ਨੂੰ ਦੋ ਸੌ ਗ੍ਰਾਮ।
ਦੋ ਸੌ ਗ੍ਰਾਮ।
ਹਾਂਜੀ, ਬਹੁਤ ਵਧੀਆ, ਦੋ ਸੌ ਤਿੰਨ ਸੌ ਗ੍ਰਾਮ ਪੈ ਜਾਂਦੀ, ਵਧੀਆ ਬਣੀ ਜਾਂਦੀ।
ਇਹਦੇ ਨਾਲ ਵਧੀਆ ਹੋ ਜਾਂਦੇ ਨੇ।
ਬਾਕੀ ਜੇ ਜ਼ਿਆਦਾ ਪਾ ਦਾਂਗੇ ਬਾਈ ਫਿਰ ਬਿਮਾਰ ਹੋਣ ਦਾ, ਮੋਖ ਹੋਣ ਲੱਗਣ ਦਾ ਚਾਂਸ ਹੈ।
ਹੂੰ ਤੇ ਉਹਦਾ ਡਰ ਆ ਹਨਾ।
ਹਾਂਜੀ,
ਬਾਈ ਇੱਕ ਗੱਲ ਦੱਸ ਯਾਰ, ਜਾਂ ਸਾਈਨਿੰਗ ਦਾ ਰਾਜ ਕੀ ਆ ਬਈ, ਜਿਹੜੀ ਸਾਈਨਿੰਗ ਆ ਯਾਰ ਪਿੰਡੇ ਤੇ?
ਇਹ ਸੈਨਿਕ ਬਾਈ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਜਾਂਦਾ ਸੀਗਾ।
ਸ਼ਾਈਨਿੰਗ ਤੁਹਾਨੂੰ ਦੱਸਤਾ ਜੀ ਬਾਈ, ਉਹ ਲੀਟਰ ਇੱਕ।
ਉਹ ਲਿਆਈ ਚੱਕ ਕੇ ਬਈ, ਕਿਹੜਾ ਯਾਰ ਉਹ ਦਿਖਾਉਣਾ ਯਾਰ ਬਈ।
ਹਾਂਜੀ, ਚੱਕ ਕੇ ਲਿਆ ਬਾਈ ਲੀਟਰ ਲਿਆ ਆਪਣਾ ਉਹੀ ਵੱਡਾ ਹਜ਼ਾਰ ਵਾਲਾ ਬਰੋਟ ਬਰੋਟ ਜਰਨ।
ਸਾਈਨਿੰਗ ਪਿੰਡੇ ਤੇ ਸਾਰਿਆਂ ਤੇ ਪੂਰੀ ਵਧੀਆ ਇਹਨਾਂ ਦੇ ਤੇ। ਤੇ ਇਹ ਪੱਠ ਵੀ, ਪੱਠ ਥੋੜੀ ਜਿਹੀ ਤੋਂ ਕਮਜ਼ੋਰ ਆ ਬਾਈ,
ਹਾਂਜੀ
ਇਹਨੂੰ ਜ਼ਿਆਦਾ ਖੁਰਾਕ ਪਾਈ ਲੱਗਦੇ ਆ ਤੁਸੀਂ?
ਹਾਂਜੀ ਹਾਂਜੀ
ਬਾਕੀ ਤੁਹਾਨੂੰ ਆਏ ਪਤਾ ਹੀ ਹੁੰਦਾ ਵੀ ਮੇਲ ਥੋੜਾ ਜਿਹਾ ਫਰਕ ਤਾਂ ਪੈਂਦਾ, ਨਰ ਤੇ ਮਾਦਾ ਦਾ ਫਰਕ ਪੈਣਾ ਹੀ ਆ।
ਫਰਕ ਹੈ।
ਹਾਂਜੀ ਹਾਂਜੀ ਇਹ
ਹੂੰ
ਇਹ ਚੀਜ਼ ਦਾ ਅੰਤਰ ਹੈਗਾ ਹੀ ਹੈਗਾ।
ਬੱਕਰਾ ਜੀ ਹੁਣ ਸਮਝ ਲੈ ਬਣਨਾ ਹੀ ਬਣਨਾ, ਉਹ ਥੋੜਾ ਰਹਿ ਜਾਂਦੀ ਹੈ ਜੀ।
ਠੀਕ ਹੈ। ਇਹਨੂੰ ਬਾਈ ਫਿਰ ਬਰੀਡਰ ਵੀ ਰੱਖਣਾ ਤਾਂ ਵੀ ਕੁਛ ਅਲੱਗ ਪਾਉਂਦੇ ਹੋਵੋਗੇ ਨਾ?
ਹਾਂਜੀ, ਬਰੀਡਰ ਰੱਖਣਾ ਜੀ ਇਹਨੂੰ।
ਇਹ ਬਣਾਉਣਾ ਆਪਾਂ।
ਬਾਕੀ ਬਣਾਉਣਾ ਦੁੱਧ ਦੁੱਧ ਵੱਧ ਹੈ ਛੱਡੀ ਦਾ ਜੀ, ਆਹ ਦੇਈਦਾ ਜੀ ਆਪਾਂ
ਠੀਕ ਠੀਕ ਹੈ, ਪੱਠ ਨਾਲੋਂ ਜ਼ਿਆਦਾ ਪਿਆਉਂਦੇ ਇਹਨੂੰ।
ਮੇਨ ਕਾਰਨ ਇਹਦਾ ਜੀ।
ਅੱਛਾ, ਇਹ ਆ।
ਤਾਕਤ ਆ ਸਾਰਾ ਘਾਟਾ ਘੂਟਾਂ ਤੋਂ ਸਾਰੇ ਪੂਰਾ ਕਰਦਾ ਜੀ।
ਠੀਕ ਹੈ। ਇੱਕ
ਇਹ ਘੱਟੋ ਘੱਟ ਇੱਕ ਐਮ ਐਲ ਡੇਢ ਐਮ ਐਲ ਦਿੰਦਾ ਜੀ ਇਹਨੂੰ, ਜੇ ਜ਼ਿਆਦਾ ਦੇ।
ਕਦੋਂ ਸ਼ੁਰੂ ਕਰਨਾ ਹੁੰਦਾ ਬਾਈ ਇਹ?
ਇਹ ਹੋ ਗਿਆ ਉਹਨੂੰ ਹੁਣ ਤਿੰਨ ਚਾਰ ਮਹੀਨੇ ਸ਼ੁਰੂ ਕਰਤਾ ਜੀ ਉਹਨਾਂ ਨੇ।
ਬੱਚੇ ਤੋਂ ਹੀ ਮੰਨ ਲਾ
ਠੀਕ ਹੈ। ਕੀ ਨਾਂ ਗਾ ਬਾਈ ਇਹਦਾ?
ਬੌਬੀ ਡੌਗ
ਬੋਬੀ ਡੌਗ ਆ ਜੀ,
ਠੀਕ ਹੈ, ਠੀਕ ਹੈ।
ਕੰਪਨੀ ਦਾ ਲਿਖੀ
ਕੰਪਨੀ ਨਹੀਂ ਲਿਖੀ ਬਾਈ ਇਹਦੇ।
ਲਓ ਬਾਈ, ਜਿਹੜੇ ਬਾਈ ਫਾਰਮਾਂ 'ਚ ਰੱਖਦੇ ਆ ਤਾਂ ਆਹ ਚੀਜ਼ਾਂ ਉਹਨਾਂ ਲਈ ਤਾਂ ਜ਼ਰੂਰੀਆਂ ਨੇ, ਕਿਉਂਕਿ ਜਿਹੜੇ ਬਾਹਰ ਚਰਦੇ ਆ ਉਹ ਤਾਂ ਆਪਦੀ ਘਾਟ ਪੂਰੀ ਕਰ ਲੈਂਦੇ ਆ, ਤਾਂ ਜੇ ਫਾਰਮ 'ਚ ਰੱਖਣੇ ਆ ਤਾਂ ਇਹੋ ਜਿਹਾ ਕੁਛ ਤਾਂ ਦੇਣਾ ਹੀ ਪਊਗਾ ਬਾਈ। ਫਿਰ ਇਹਦੇ ਨਾਲ ਖਰਚਾ ਤਾਂ ਵੱਧਦਾ ਹੋਊਗਾ ਨਾ?
ਖਰਚਾ ਬਾਈ ਸਰੋਂ ਦਾ ਤੇਲ ਵੀ ਦਿੰਦਾ ਮੈਂ ਪੰਜ ਪੰਜ ਐਮ ਐਲ ਇਹਨਾਂ ਨੂੰ ਸਰੋਂ ਦਾ ਤੇਲ ਹੈ, ਛੋਟੇ ਬੱਚਿਆਂ ਨੂੰ ਪੰਜ ਨੇ, ਵੱਡੇ ਬੱਕਰਿਆਂ ਨੂੰ ਵੀ।
ਅੱਛਾ, ਸਰ੍ਹੋਂ ਦਾ ਤੇਲ ਵੀ ਛੋਟੇ ਬੱਚਿਆਂ ਨੂੰ ਵੀ ਤੇ ਬੱਕਰੀਆਂ ਨੂੰ ਵੀ। ਠੀਕ ਹੈ।
ਹਾਂਜੀ, ਸਰੋਂ ਦਾ ਤੇਲ ਦੀ ਵੇਖ ਲਓ ਤੁਸੀਂ ਹੁਣ, ਉਹਦੇ ਨਾਲ ਉਹ ਵੀ ਦਿੰਦਾ ਜੀ।
ਹੂੰ ਠੀਕ ਹੈ। ਤੇ ਜਿਵੇਂ ਬਾਈ ਤੁਹਾਡੇ ਲਵੇ ਪੰਦਰਾਂ ਸੋਲਾਂ ਬੱਕਰੀਆਂ ਨੇ ਨਾ, ਪੰਜ, ਕਿੰਨਾ ਖਰਚਾ ਹੋ ਜਾਂਦਾ ਬਾਈ?
ਹਾਂਜੀ,
ਪੰਜ ਸੱਤ ਬੱਕਰੇ ਨੇ ਜਿਵੇਂ।
ਖਰਚਾ ਸੋਈ ਸੋਚਿਆ ਹੀ ਨਹੀਂ ਕਿਤੇ ਬਈ ਇਹ ਤਾਂ।
ਅੱਛਾ, ਸੋਚਿਆ ਨਹੀਂ।
ਹਾਂਜੀ, ਸੋਚ ਕੇ ਨਹੀਂ ਪਾਇਆ ਕਿਤੇ ਖਰਚੇ ਦਾ, ਸ਼ੌਂਕ ਨੂੰ ਹੀ ਰੱਖੀਆਂ ਆਪਣੀਆਂ ਜੀ।
ਠੀਕ ਹੈ, ਤੁਸੀਂ ਤਾਂ ਸ਼ੌਂਕ ਨੂੰ ਰੱਖਿਆ ਨੇ ਇੱਕ। ਠੀਕ ਹੈ।
ਹਾਂਜੀ
ਲਓ ਵੀ ਬਾਈ, ਇਹਨਾਂ ਨੇ ਤਾਂ ਊਂ ਸੋਚਿਆ ਨਹੀਂ ਖਰਚਾ, ਪਰ ਜੇ ਤੁਸੀਂ ਸੋਚਣਾ ਤਾਂ ਸੋਚ ਲਿਓ ਵੀ, ਪਰ ਰੱਖਣਾ ਤਾਂ ਤੁਹਾਨੂੰ ਸ਼ੌਂਕ ਨਾਲ ਪਊ ਜੇ ਫਾਰਮ
ਹਾਂਜੀ
ਖਰਚਾ ਆਏ ਆ ਬਈ, ਖਰਚਾ ਯਾਰ ਜੇ ਤਾਂ ਆਪਾਂ
ਚਲਾਉਣਾ।
ਜੇ ਜਾਨਵਰ ਬਈ ਸ਼ੌਂਕ ਨਾ ਪਾਂਭਣਾ ਫਿਰ ਤਾਂ ਖਰਚਾ ਤਾਂ ਬਈ ਹੋਊਗਾ,
ਪਾਲਣੇ ਆ ਚੰਗੇ,
ਹੂੰ
ਠੀਕ ਹੈ ਨਾ।
ਕੋਈ ਯਾਨੀ ਕਿ ਇੰਨਾ ਬਾਹਲਾ ਵੀ ਨਹੀਂ ਕਹਿ ਸਕਦੇ ਜਿੰਨਾ ਆਪਦਾ ਮੇਨਟੇਨ ਕਰੀ ਜਾਂਦੇ ਖਰਚਾ ਇਹ,
ਹਾਂਜੀ,
ਠੀਕ ਹੈ।
ਉਹਨਾਂ ਹੈਗਾ ਆਪਦੀ ਆਈ ਚਲਾਈ ਕੱਢੀ ਜਾਂਦੇ ਬਈ।
ਆ ਮੇਮਣੇ ਵੇਚ ਵਿਕ ਗਏ ਹਨਾ ਬਾਈ?
ਲੈ ਜਾ ਪੱਠ ਨੂੰ ਪਿੱਛੇ
ਬੱਚੇ ਵੇਚ ਗਏ ਹੁਣ ਛੇ ਸੱਤ ਬੱਚੇ ਵੇਚ ਗਏ ਆਪਣੇ, ਤੇ ਉਹ ਦੁੱਧ ਆਪਣਾ ਇੰਨਾ
ਹੂੰ ਬਾਕੀ ਦੁੱਧ ਦਾ ਤੁਸੀਂ ਇਹਨਾਂ ਨੂੰ ਚੁੰਘਾ ਦਿੰਦੇ ਹੋ ਸਾਰਾ?
ਬਾਈ, ਇਹ ਲੋੜ ਹੀ ਨਹੀਂ ਤਾਂ।
ਵੀ ਚੁੰਗਦਾ, ਬਾਕੀ ਦੁੱਧ ਨਾਲ ਹੀ ਜਵਾਨ ਹੋ ਜਾਂਦੇ।
ਹੂੰ ਠੀਕ ਹੈ।
ਆਹ ਬੱਕਰੀਆਂ ਜੀ ਮੇਰੇ ਕੋਲੇ,
ਲਓ ਵੀ ਬੱਕਰੀਆਂ ਦੇਖ ਲਓ। ਇਹ ਬਾਈਆਂ ਦਾ ਬਈ ਪੁਰਾਣਾ ਸ਼ੌਂਕ ਆ, ਦਸ ਦਸ ਸਾਲਾਂ ਤੋਂ ਇਹੀ ਕੰਮ ਕਰਦੇ ਆ। ਵਿੱਚ ਦੀ ਛੱਡਤੀਆਂ ਸੀ ਦੋ ਕੁ ਮਹੀਨੇ, ਪਿਓ ਦਾਦਿਆਂ ਦੇ ਰੱਖੇ ਹੋਏ ਸੀ ਹੈਂ।
ਬਾਕੀ ਪਿਓ ਦਾਦੇ ਦੇ ਰੱਖੇ ਮਗਰ ਬਲੱਡ ਲੈਣਾ
ਸ਼ੌਂਕ ਹੀ ਸੀ ਬਈ ਯਾਰ, ਕੀੜਾ ਹੋ ਜਾਂਦਾ ਨਾ ਬਈ ਯਾਰ।
ਹੂੰ
ਉੱਠਦੀ ਉੱਠਦੀ ਆ।
ਹਾਂਜੀ,
ਤੇ ਆਹ ਬੱਕਰੀ ਤੁਸੀਂ ਗਰਦਨ ਦੇਖ ਲਓ ਬਾਈ, ਲੰਮੀ ਬਹੁਤ ਆ। ਇਹ ਕਿਹੜਿਆਂ ਚੋਂ ਆ ਬਾਈ? ਇੱਕ ਘਰ ਦੀ ਆ ਇਹ ਵੀ?
ਇਹ ਲਿਆਂਦੀ ਸੀ ਬਈ ਬੱਕਰੀ ਆਪਾਂ ਤਾਂ।
ਅੱਛਾ, ਲੈ ਕੇ ਆਏ ਸੀਗੇ।
ਹਾਂਜੀ,
ਠੀਕ ਹੈ। ਕਿੰਨਵੇਂ ਸੂਏ ਆ ਬਾਈ?
ਇਹ ਦੂਜੇ ਸੂਏ ਆ ਬਈ, ਤੀਜਾ ਆਪਣੇ ਕੋਲ ਸੂਣਾ ਨਾਲ।
ਦੂਜੇ। ਠੀਕ ਹੈ ਬਾਈ। ਤੁਸੀਂ ਵੀ ਐਂ ਦੇਖਦੇ ਹੋ ਵੀ ਇੰਨੇ ਦੰਦ ਤੇ ਕ੍ਰਾਸ ਕਰਾਉਣੀ ਆ ਇਹ?
ਹਾਂਜੀ ਹਾਂਜੀ।
ਕਿੰਨੇ ਦੰਦਾਂ ਤੇ ਕਰਾਉਂਦੇ ਹੋ ਬਾਈ?
ਮੈਂ ਜੀ ਜੇ ਪੱਠ ਤੁਰੀ ਜਾਵੇ ਤਾਂ ਨੂੰ ਜੀ, ਜਿਵੇਂ ਗਰੋਥ ਕਰੀ ਜਾਂਦੀ ਆ, ਫਿਰ ਤਾਂ ਵੱਧ ਲੈ ਜਾਈਦੀ ਹੈ ਜੀ।
ਹੂੰ ਹਾਂ, ਠੀਕ ਹੈ।
ਜੇ ਵੀ ਰੁਕ ਗਈ ਫਿਰ ਆਪਾਂ ਕਰਾਸ ਕਰਾ ਦਈਏ।
ਤਕਰੀਬਨ ਛੇ ਕੁ ਦੰਦਾਂ ਤੇ ਕਰਾਉਂਦੇ ਹੋਵੋਗੇ।
ਹਾਂਜੀ, ਛੇ ਛੇ ਦੰਦਾਂ ਤੇ ਕਰਾ ਦਈਦੀ ਹੈ ਜੀ।
ਠੀਕ ਹੈ। ਲਓ ਬਾਈ, ਲੋਹੀ ਪੱਠ ਦਿਖਾਉਂਦੇ ਇੱਕ ਬਾਈਆਂ ਦੀ। ਇਹ ਵੀ ਬਾਈ ਪਰਚੇਜ ਹੀ ਕੀਤੀ ਸੀਗੀ?
ਹਾਂਜੀ ਹਾਂਜੀ, ਪਰਹੇਜ਼ ਹੀ ਕੀਤੀਆਂ ਬੱਕਰੀਆਂ ਜੀ ਸਾਰੀਆਂ,
ਠੀਕ ਹੈ, ਸਾਰੀਆਂ ਮੁੱਲ ਹੀ ਲੈਤੀਆਂ ਨੇ ਬਾਈ।
ਮੁੱਲ ਹੀ ਲਿੱਤੀਆਂ ਜੀ।
ਤੇ ਤੁਸੀਂ ਆਹ ਬੱਕਰੀ ਦੀ ਕੁਆਲਿਟੀ ਦੱਸੋ ਕਮੈਂਟ ਕਰਕੇ ਵੀ ਕਿਵੇਂ ਲੱਗੀ, ਤੇ ਕਿਹੜੀ ਲਾਈਨ ਦੀ ਇਹ ਬੱਕਰੀ ਲੱਗਦੀ ਆ ਤੁਹਾਨੂੰ, ਇਹ ਵੀ ਕਮੈਂਟ ਕਰ ਦਿਓ ਬਾਈ।
ਇਹ ਵੀ ਕਮੈਂਟ ਕਰ ਦਿਓ ਸਾਨੂੰ।
ਇਹਦੀ ਲੰਬਾਈ ਬਹੁਤ ਆ ਬੱਕਰੀ ਦੀ, ਬੇਲ ਬਹੁਤ ਆ, ਹਾਈਟ ਵੀ ਹੋਊ ਬਾਈ ਅਠੱਤੀ ਇੰਚ ਹੈ ਨਾ?
ਚਾਲੀ ਇੰਚ ਹੈਡ ਆ ਬਾਈ।
ਚਾਲੀ ਇੰਚ ਆ ਬਾਈ, ਫਿਰ ਲੰਬੀ ਜ਼ਿਆਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਲੰਮੀ ਜ਼ਿਆਦੇ ਕਰਕੇ ਹੈਡ ਰੱਖ ਨਹੀਂ ਦੇ ਰਹੀ ਮੰਮੀ ਦਾ ਵੀ।
ਹਾਂ, ਲੰਬਾਈ ਕਿੰਨੀ ਕੁ ਹੋਊ ਬਾਈ ਇਹਦੀ? ਮਿਣੀ ਤਾਂ ਨਹੀਂ ਕਿਤੇ?
ਲੰਬਾਈ ਨਹੀਂ ਮਿਣੀ ਜੀ, ਲੰਬਾਈ ਨਹੀਂ ਮਿਣੀ ਜੀ, ਆਪਾਂ ਇੰਚੀ ਤਾਂ ਉਹ ਤਾਂ ਮਾਰ ਲਈ ਜੀ।
ਹੂੰ ਬਾਕੀ ਕੰਨਾਂ ਦੀ ਕੁਆਲਿਟੀ ਦੇਖੋ ਬਾਈ, ਕੰਨ ਮੈਨੂੰ ਲੱਗਦਾ ਹੋਊ ਅੱਠ ਇੰਚ ਚੌੜਾ ਨਾ,
ਹਾਂਜੀ, ਇਹ ਉੱਨੀ ਇੰਚ ਕੰਨ ਹੈ ਜੀ, ਚੌੜਾ ਹਾਂਜੀ ਅੱਠ ਇੰਚ ਹੋਊਗਾ ਜੀ।
ਲੰਮਾ ਉੱਨੀ ਇੰਚ ਚੌੜਾ ਬਾਈ ਹੋਊਗਾ ਨਾ ਆਰਾਮ ਨਾਲ।
ਹਾਂਜੀ
ਠੀਕ ਹੈ। ਇਹ ਮੁੱਲਾਪੁਰ ਤੋਂ ਲਿਆਂਦੀ ਸੀ ਤੁਸੀਂ?
ਹਾਂਜੀ, ਮੁੱਲਾਪੁਰ ਤੋਂ ਲਿਆਂਦੀ ਸੀ।
ਮੁੱਲਾਪੁਰ ਮੰਡੀ ਲੱਗਦੀ ਆ ਬਾਈ, ਉੱਥੋਂ ਲੈ ਕੇ ਆਏ ਸੀ ਬਾਈ। ਤੇ ਬਾਕੀ ਮੂੰਹ ਮੱਥਾ ਦੇਖ ਲਓ ਵੀ ਵੱਡਾ ਕਾਫੀ ਹੈ ਨਾ, ਵੀ ਜਿਵੇਂ ਆਪਾਂ ਕਹਿ ਦਈਏ ਪੁਰਾਣੀਆਂ ਬੱਕਰੀਆਂ ਉਹਨਾਂ ਚੋਂ ਆ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇਹ ਹੁਣ ਗੱਭਣਾ
ਹਾਂਜੀ, ਇਹ ਗੱਭਣ ਆ ਜੀ ਹੁਣ।
ਕਿੰਨੇ ਟਾਈਮ ਦੀ ਬਾਈ?
ਇਹ ਮਹੀਨਾ ਕੁ ਰਹਿ ਗਿਆ ਬਾਈ ਸੂਣ ਦਾ ਇਹਦਾ।
ਅੱਛਾ, ਤੁਹਾਡੇ ਲਵੇ ਸੂਆ ਦਿੱਤਾ ਤਾਂ ਨਹੀਂ ਹਜੇ?
ਨਹੀਂ ਨਹੀਂ, ਦਿੱਤਾ ਨਹੀਂ ਜੀ, ਪਹਿਲਾ ਸੂਆ ਹੋਣਾ।
ਇਹ ਉਧਰ ਹੀ ਕ੍ਰਾਸ ਹੋ ਕੇ ਆਈ ਆ ਕਿ ਤੁਸੀਂ ਕਰਾਈ ਆ?
ਹਾਂਜੀ, ਉੱਧਰੋਂ ਹੀ ਕ੍ਰੋਸ ਹੋ ਕੇ ਆਈ ਹੈ ਜੀ।
ਅੱਛਾ, ਉਹਨਾਂ ਤੋਂ ਕ੍ਰਾਸ ਹੋ ਕੇ ਆਈ ਆ।
ਹਾਂਜੀ ਹਾਂਜੀ, ਬਾਕੀ ਹੁਣ ਬੱਚੇ ਆਉਣਗੇ, ਉਹਨਾਂ ਵੀ ਚੰਗਾ ਬੱਕਰੇ ਤੋਂ ਲੱਗੀ ਵੀ ਆ, ਬਾਕੀ ਬੱਚੇ ਆਉਣਗੇ।
ਠੀਕ ਆ। ਉਹ ਉਹਨਾਂ ਲਵੇ ਬਾਈ ਫਿਰ ਇਹੀ ਲੋਹੇ ਰੰਗ ਦੀਆਂ ਨੇ ਬੱਕਰੀਆਂ, ਬੱਕਰਾ ਵੀ ਲੋਹੇ ਹੀ ਛੱਡਿਆ ਹੋਊ ਨਾ ਫਿਰ।
ਹਾਂਜੀ, ਉਹਦੇ ਕੋਲ ਲੋਹੇ ਲੰਘ ਰਹੀਆਂ ਜੀ। ਹਾਂਜੀ ਹਾਂਜੀ
ਚਲੋ ਬਾਈ, ਚੰਗਾ ਰਿਜ਼ਲਟ ਆ ਜੇ ਇਹਦਾ, ਤੇ ਬੱਕਰੀ ਚੰਗੀ ਆ, ਉਮੀਦ ਆ ਵੀ ਚੰਗਾ ਰਿਜ਼ਲਟ ਆਊ ਇਹਦਾ, ਕਿਉਂਕਿ ਬੱਕਰਾ ਬਾਈ ਕਹਿੰਦਾ ਉਧਰ ਹੀ ਕ੍ਰਾਸ ਹੋ ਕੇ ਆਇਆ।
ਹਾਂਜੀ
ਬਈ ਇਹਦੇ ਥਣ ਬੜੇ ਲੰਮੇ ਆ ਯਾਰ ਆ ਡੱਬੀ ਬੱਕਰੀ ਦੇ।
ਹਾਂਜੀ, ਇਹ ਵੀ ਲਿਆਂਦੀ ਹੈ ਜੀ ਬੱਕਰੀ।
ਇਹ ਸੂਈ ਹੋਈ ਆ ਹੁਣ?
ਨਹੀਂ ਨਹੀਂ, ਗੱਭਣ ਆ ਜੀ, ਸੂਣ ਵਾਲੀ ਬਸ ਨੇੜੇ ਹੀ ਹੈ ਜੀ।
ਇਹ ਸੂਣਾ ਹੈ। ਠੀਕ ਹੈ।
ਲੈਣਾ ਇਹਦੇ ਹੁਣ ਦਿਨ ਨੇੜੇ ਆ ਜੀ ਇਹਦੇ।
ਲਓ ਵੀ ਆਹ ਬੱਕਰੀ ਦੱਸੋ ਬਾਈ ਕਿਵੇਂ ਲੱਗੀ ਕਮੈਂਟ ਕਰਕੇ। ਇਹਦੇ ਕੰਨ ਥੋੜੇ ਛੋਟੇ ਆ ਨਾ ਬਾਈ, ਉਹ ਕੁਆਲਿਟੀ ਪੱਖੋਂ ਠੀਕ ਆ, ਕੁਆਲਿਟੀ ਵਧੀਆ ਗਈ, ਗਰਦਨ ਵੀ ਲੰਮੀ ਆ, ਮੂੰਹ ਮੱਥਾ ਚੰਗਾ ਗਾ।
ਹਾਂਜੀ, ਉਹ ਕੁਆਲਿਟੀ ਬਹੁਤ ਵਧੀਆ ਜੀ, ਕੁਆਲਿਟੀ ਨਹੀਂ ਮਾੜੀ। ਹਾਂਜੀ, ਗਰਦਨ ਬਹੁਤ ਲੰਮੀ ਹੈ, ਕੁਆਲਿਟੀ ਹੈ।
ਕਿੰਨਵੇਂ ਸੂਏ ਆ ਇਹ?
ਇਹ ਆਊਗੀ ਤੀ ਤੀਜੇ ਸੂਏ ਜੀ।
ਤੀਜੇ। ਤੁਹਾਡੇ ਕੋਲ ਹੀ ਦਿੱਤੇ ਨੇ ਤਿੰਨੇ ਸੂਏ?
ਨਹੀਂ ਨਹੀਂ, ਪਿੱਛੋਂ ਹੀ ਆਪਾਂ ਵੀ ਗੱਭਣ ਲਿਆ।
ਗੱਭਣੀ ਲੈਤੀ ਛੇ ਵੀ।
ਹਾਂਜੀ, ਗੱਭਣ ਲਿੱਤੀ ਸੀ।
ਠੀਕ ਹੈ। ਲਓ ਬਈ ਆਹ ਥਣ ਲੇਵਾ ਦੇਖ ਲਓ ਇਹਦਾ ਯਾਰ। ਬਈ ਕਿੰਨੇ ਦੁੱਧ ਦੇਊਗੀ ਇਹ?
ਘੱਟੋ ਘੱਟ ਦੇਣਾ ਚਾਹੀਦਾ ਤਿੰਨ ਚਾਰ ਲੀਟਰ ਦਾ ਦੇਣਾ ਚਾਹੀਦਾ ਯਾਰ
ਅੱਛਾ, ਦੇ ਦੂ ਬਾਈ ਟਾਈਮ ਨਾਲ।
ਆਰਾਮ ਨਾਲ।
ਹਜੇ ਕਿੰਨੇ ਟਾਈਮ ਦੀ ਕੱਚੀ ਆ ਇਹ?
ਇਹ ਲਊਗੀ ਦਿਨ ਬਈ, ਇਹ ਮਹੀਨਾ ਵੀ ਲੈ ਸਕਦੀ ਹੈ, ਲੈ ਜੂਗੀ ਇਹ।
ਮਹੀਨਾ ਲੈ ਜੂ। ਠੀਕ ਹੈ।
ਹਾਂਜੀ,
ਜੇ ਬਈ ਉਵੇਂ ਦਾ ਦੁੱਧ ਲੈਣਾ ਹੋਵੇ ਮੈਨੂੰ ਲੱਗਦਾ ਪੰਜ ਲੀਟਰ ਨੂੰ ਜਾਊਗੀ ਇਹ।
ਬਾਕੀ ਜੋ ਹੁਣ ਖੁਰਾਕ ਆ ਮੇਰੇ ਦੇ ਖੁਰਾਕ ਦੇ ਸਿਰ ਤੇ, ਬਾਕੀ ਆਪਾਂ ਰਿਜ਼ਲਟ ਜੋ
ਹੂੰ
ਖਰਾਕ ਖਰੂਕ ਪਾ ਦੇ।
ਕੱਢਿਆ ਦੁੱਧ ਆਪਾਂ ਦੱਸਾਂਗੇ, ਠੀਕ ਹੈ ਨਾ।
ਹੂੰ ਤੇ ਜਿਵੇਂ ਬਾਈ ਤੈਂ ਤਾਂ ਮੱਝਾਂ ਚ ਪਾਈਆਂ ਨੇ ਫਿਰ
ਮੈਂ ਉਹੀ ਤਾਂ ਕਹੀ ਜਾਂਦਾ, ਜੇ ਉਵੇਂ ਦੁੱਧ ਲੈਣਾ ਹੋਵੇ ਪੰਜ ਛੇ ਲੀਟਰ ਦੇਊ ਬਈ ਇਹ।
ਦੇ ਦੂਗੀ?
ਹਾਂ ਦੇਊਗੀ ਮੇਰੀ ਤੱਕ ਚ।
ਮੱਝਾਂ ਵਾਲਾ ਤਜਰਬਾ ਕੋਈ ਵਰਤ ਕੇ ਦੇਖੇਂਗੇ ਤੇ ਕਿ ਦੇਖਦੇ ਨਹੀਂ?
ਫਿਰ ਦੇਖਾਂਗੇ, ਜੇ ਆ ਯਾਨੀ ਕਿ ਪੰਗਾ ਪੈ ਗਿਆ ਤਾਂ ਫਿਰ ਕਰਕੇ ਦੇਖਾਂਗੇ
ਠੀਕ ਹੈ। ਹਾਂ,
ਦੁੱਧ 'ਚ ਪਾਵਾਂਗੇ ਜੀ।
ਇਹ ਦੁੱਧ ਦਿੰਦੀ ਕਿ ਨਹੀਂ ਦਿੰਦੀ ਆਪਾਂ।
ਹਾਂਜੀ
ਪਹਿਲਾਂ ਘਰੇ ਦੁੱਧ ਚਲਾ ਕੇ ਦੇਖੋਗੇ, ਫਿਰ ਇਹ ਤੋਂ ਬਾਅਦ
ਹਾਂਜੀ
ਹਾਂ, ਫਿਰ ਫਿਰ ਮੇਲੇ ਲੈ ਲਾਂਗੇ ਪੰਗਾ।
ਮੇਲਿਆਂ 'ਚ ਲਵਾਂਗੇ ਪੰਗੇ। ਠੀਕ ਆ, ਠੀਕ ਆ। ਆਪਾਂ ਫਿਰ ਮੱਝਾਂ ਚਵਾਈਆਂ ਨੇ, ਬੱਕਰੀ ਦਾ ਫਿਰ ਵੀ ਕੀ ਗੱਲ ਆ ਨਾ, ਚਵਾ ਦਾਂਗੇ ਕਹਿ।
ਹਾਂਜੀ,
ਠੀਕ ਹੈ।
ਹਾਂ ਫਿਰ
ਉਹ ਵੀ ਗੱਭਣ ਹੀ ਹੈ ਬੱਕਰੀ ਜੀ।
ਉਹ ਵੀ ਗੱਭਣਾ ਹੈ ਸ਼ੇਰੀ।
ਹਾਂਜੀ, ਇਹ ਵੀ ਲਿਆਂਦੀ, ਇਹ ਇਹ ਦੂਜਾ
ਇਹ ਵੀ ਪੰਜ ਛੇ ਕਿਲੋ ਦਿੰਦੀ ਉਹਦੇ ਆਰਾਮ ਨਾਲ, ਖਰਾਕ ਖਰਾਕ ਹੋਵੇ ਨਾ।
ਖੁਰਾਕ ਨਾ ਦੇ ਦੇਣਾ।
ਖੁਰਾਕ ਨਾ ਦੇ ਦੂ ਹਨਾ ਬਾਈ।
ਤੀਜਾ ਸੂਆ ਮੇਰੇ ਕੋਲ ਹੀ ਹੈ ਜੀ,
ਹੂੰ। ਤੀਜਾ ਸੂਆ।
ਤੀਜਾ ਸੂਆ ਮੇਰੇ ਕੋਲ ਹੀ ਹੈ ਜੀ। ਬਹੁਤ ਵਧੀਆ ਬੱਕਰੇ,
ਹੂੰ।
ਦੋ ਢਾਈ ਕਿਲੋ ਤੱਕ, ਤਿੰਨ ਕਿਲੋ ਦੂਜੀਆਂ ਦੇ ਦਿੰਦੀਆਂ ਯਾਰ।
ਦੋ ਬੱਚੇ ਦਿੰਦੀ ਆ।
ਹਾਂ, ਉਹ ਦੂਜਿਆਂ ਦੇ ਦਿੰਦੇ ਨੇ, ਇਹ ਦੇ ਦੂ, ਇਹਦਾ ਲੇਵਾ ਲੂਵਾ ਵਧੀਆ ਸੀ।
ਤਿੰਨ ਕਿਲੋ ਬਈ ਦੂਜੀਆਂ ਦੇ।
ਹਾਂਜੀ
ਠੀਕ ਹੈ। ਤੇ ਬਾਈ ਉਹ ਬੱਕਰਿਆਂ ਦਾ ਰਿਜ਼ਲਟ, ਕੋਈ ਪੱਠਾਂ ਪੁੱਠਾਂ ਜਿਹੜੀਆਂ ਤੁਸੀਂ ਕਿਹਾ ਸੀ ਜਿਵੇਂ, ਉਹ ਦਿਖਾਈਏ ਆਪਾਂ।
ਹਾਂਜੀ ਆਈਆਂ ਪੱਠਾਂ ਬ- ਬੱਕਰੇ ਦਿਖਾਤੇ ਬੱਚੇ ਜੀ, ਬਾਕੀ ਸੇਲ ਹੋ ਗਏ ਬੱਚੇ ਜੀ ਆਪਣੇ।
ਅੱਛਾ, ਬਾਕੀ ਸੇਲ ਹੋ ਗਏ।
ਹਾਂਜੀ, ਸੇਲ ਹੋ ਗਏ ਬੱਚੇ।
ਠੀਕ ਹੈ। ਤੇ ਜਿਹੜੀਆਂ ਜਿਵੇਂ ਆਹ ਉਹ ਖੜੀ ਆ, ਉਹ ਲੋਹੀ ਜੀ ਪੱਠ ਸੀਗੀ ਇੱਕ, ਕਿੱਧਰ ਗਈ ਉਹ?
ਉਹ ਖੜੀ ਪੱਠਾਂ ਜੀ,
ਤੇ ਬਾਈ ਜਿਹੜੀਆਂ ਆਹ ਨੇ ਜਿਵੇਂ ਪੱਠਾਂ ਇਹ?
ਇਹ ਪੱਠਾਂ ਲਿਆਂਦੀਆਂ ਬਈ ਇਹ ਮੈਂ।
ਅੱਛਾ, ਮੁੱਲ ਲੈਤੀਆਂ ਨੇ।
ਹਾਂਜੀ
ਜਿਹੜਾ ਬੱਕਰਿਆਂ ਦਾ ਰਿਜ਼ਲਟ ਸੀ ਉਹਨਾਂ ਚੋਂ ਆਹੀ ਰੱਖੇ ਨੇ ਦੋ, ਬਾਕੀ ਸੇਲ ਹੋ ਗਈਆਂ।
ਹਾਂਜੀ, ਉਹ ਇਹੀ ਰੱਖੀਆਂ, ਬਾਕੀ ਸੇਲ ਹੋ ਗਿਆ ਬੱਚਿਆਂ ਦਾ। ਹਾਂਜੀ,
ਠੀਕ ਹੈ, ਕੋਈ ਚੰਗੀ ਸੀ ਚੀਜ਼ ਵਧੀਆ। ਤੇ ਬਾਈ ਜਿਹੜੇ ਸੇਲ ਕੀਤੇ ਆ ਫਿਰ ਉਹ ਕਿਵੇਂ, ਕਿੰਨੇ ਕੁ ਰੁਪਈਆਂ ਦੇ ਕੀਤੇ ਨੇ?
ਉਹ ਵਧੀਆ ਹੋ ਗਏ ਬਾਈ ਸੇਲ।
ਵਧੀਆ ਹੋ ਗਏ।
ਹਾਂਜੀ,
ਆ ਵੀਡੀਓ ਯਾਰ ਦੱਸਣਾ ਤਾਂ ਕੀ ਹੈ ਨਾ।
ਠੀਕ।
ਵੀਡੀਓ 'ਚ ਨਹੀਂ ਦੱਸਣੇ ਜੀ ਆਪਾਂ, ਇਹ ਤਾਂ ਵਧੀਆ ਸੇਲ ਹੋ ਗਏ।
ਹਾਂ, ਨਾ ਸਹੀ ਗੱਲ ਆ। ਇਹ ਇਹ ਦੋਨੇ ਮੁੱਲ ਲੈਤੀਆਂ ਹੋਈਆਂ ਨੇ?
ਨਹੀਂ, ਉਹ ਕਰਦੀ ਪੱਠ ਆਪਣੀ।
ਇਹ ਘਰ ਦੀ ਆ। ਇਹ ਕਿਹੜੇ ਬੱਕਰੇ ਦੀ ਆ?
ਹਾਂਜੀ, ਇਹ ਬਾ ਆਪਣਾ ਪਹਿਲਾਂ ਵਾਲੇ ਬੱਚੇ ਬ- ਬੱਕਰਾ ਸੀ ਆਪਣੇ ਕੋਲ, ਸੇਲ ਕਰਤਾ ਜੀ ਬੱਕਰਾ ਆਪਾਂ।
ਉਹਦੇ ਦੇਵ। ਅੱਛਾ, ਸੇਲ ਕਰਤਾ ਬੱਕਰਾ, ਸੇਲ ਕਰਤਾ।
ਉਹ ਵੱਡਾ ਬੱਕਰਾ ਸੀ, ਉਹ ਵੀ ਚੰਗੀ ਲੈਣ ਦਾ ਬੱਕਰਾ,
ਇਹਦੇ ਇਹਦਾ ਹੀ ਨੰਗੀ ਲੈਣ ਦਾ ਸੀ ਉਹ ਵੀ,
ਠੀਕ ਆ।
ਉਹ ਟੌਪ ਦਾ।
ਤੇ ਉਹ ਵੀ ਆਪਾਂ, ਹਾਂ ਉਹਦੀ ਪੱਠੇ ਪੱਠਾਂ ਵਧੀਆ ਜੀ।
ਇਹ ਕਾਲੀ ਉਹਦੀ ਆ ਹੈਂ। ਠੀਕ ਹੈ। ਤੇ ਖੁਰਾਕ ਇਹਨਾਂ ਨੂੰ ਵੀ ਉਹੀ ਪੈਂਦੀ ਆ?
ਇਹਨਾਂ ਨੂੰ ਸੇਮ ਹੀ ਖੁਰਾਕ ਸੇਮ ਹੀ ਹੈ ਜੀ।
ਹੂੰ।
ਹਾਂਜੀ,
ਤੇ ਬਾਈ ਜਿਵੇਂ ਫਿਰ ਬੱਕਰਿਆਂ ਦੀ ਤੇ ਬੱਕਰਿਆਂ ਦੀ ਅਲੱਗ ਨਹੀਂ ਹੁੰਦੀ ਕੋਈ?
ਨਹੀਂ ਨਹੀਂ, ਮੈਂ ਸੇਮ ਹੀ ਰੱਖਦਾ ਬਈ।
ਅ, ਇੱਕੋ ਜਿਹੀ ਹੈ।
ਹਾਂਜੀ, ਕੋਈ ਬੱਕਰੀਆਂ ਦੀ ਨਹੀਂ, ਕੋਈ ਬੱਕਰਿਆਂ ਦੀ ਨਹੀਂ, ਮੈਂ ਸੇਮ ਖੁਰਾਕ ਰੱਖਦਾ।
ਹੂੰ। ਤੇ ਜਿਵੇਂ ਬਾਈ ਤੁਸੀਂ ਬਾਹਰ ਨਹੀਂ ਚਾਰਦੇ, ਫਿਰ ਫਾਰਮ ਦੇ ਵਿੱਚ ਰੱਖਦੇ ਹੋ, ਤਾਂ ਇਹਨਾਂ ਨੂੰ ਕਿੰਨੇ ਟਾਈਮ ਫੀਡ ਵਗੈਰਾ ਦਿੰਦੇ ਹੋ ਤੁਸੀਂ?
ਫੀਡ ਬਾਈ ਮੈਂ ਦੇਖੀ ਤੜਕੇ ਸੁਬਾਹ ਤੋਂ ਚੱਲ ਪੈਂਦੇ ਆਪਾਂ, ਸੁਬਾਹ ਪਾਉਣੇ ਚਾਰ ਜੀ, ਉਹ 'ਚ ਥੋੜ੍ਹੀ ਫੀਡ ਮਿਲਾ ਕੇ ਮਿਕਸ ਕਰਕੇ ਪਾ ਦਈਦੀ ਹੈ।
ਅੱਛਾ। ਹੂੰ।
ਉਦੋਂ ਬਾਅਦ ਦੁਪਹਿਰੇ ਪਾ ਦਈਦਾ ਵੀ ਹਰਾ,
ਅੱਛਾ, ਦੁਪਹਿਰੇ ਹਰਾ।
ਹਰੇ 'ਚ ਵੀ ਥੋੜ੍ਹੀ ਮੋਟਾ ਫੀਡ ਰੱਖ ਦਈਦੀ ਹੈ।
ਠੀਕ ਹੈ।
ਹੱਥ ਨੇ ਸਾਰੀ ਫੀਡ ਹੀ ਪਾਉਣਾ ਜੀ ਇਹਨਾਂ ਨੂੰ।
ਹੱਥ ਨੇ ਸਾਰੀ ਫੀਡ।
ਹਾਂਜੀ ਹਾਂਜੀ, ਤਿੰਨ ਟਾਈਮ ਦਾਣਾ ਪਾਉਣਾ ਜੀ ਇਹਨਾਂ ਨੂੰ।
ਠੀਕ ਆ ਬਾਈ। ਤਿੰਨ ਟਾਈਮ ਦਾਣਾ ਪੈਂਦਾ ਇਹਨਾਂ ਨੂੰ।
ਹਾਂਜੀ
ਹੂੰ। ਤੇ ਇਹ ਜੇ ਬਾਈ ਕਈ ਵਾਰੀ ਇਹਨਾਂ ਦੀ ਜਿਵੇਂ ਪਾਚਨ ਕਿਰਿਆ ਖਰਾਬ ਹੋ ਜਾਂਦੀ ਹੈ ਨਾ ਜ਼ਿਆਦਾ ਦਾਣਾ ਖਾਣ ਕਰਕੇ, ਤੇਜ਼ਾਬੀਪਣ ਜਾਂ ਮੂੰਹ ਚੋਂ ਕੱਢਣ ਲੱਗ ਜਾਂਦੀਆਂ ਨੇ ਉਹ, ਤਾਂ ਉਹਨਾਂ ਲਈ ਕੀ ਦਿੰਦੇ ਹੋ ਬਾਈ ਫਿਰ ਇਹਨੂੰ, ਕੋਈ ਮਸਾਲਾ ਮਸੂਲਾ?
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਉਹ ਬਰੋ ਬਰੋਟੋਨ ਦਿੰਦਾ ਜੀ।
ਅੱਛਾ, ਬਰੋਟੋਨ।
ਹਾਂਜੀ
ਇੱਕ ਬਰੋਟੋਨ ਵੀ ਆਉਂਦੀ ਵੀ, ਇੱਕ ਆਪਣੀ ਰੂਚਾ ਮੈਕਸ ਆਉਂਦੀ ਹੈ ਹਾਜ਼ਮੇ ਵਾਸਤੇ,
ਠੀਕ ਆ ਉਹ। ਅੱਛਾ। ਹਾਂ।
ਹਾਂਜੀ ਹਾਂਜੀ
ਉਹ ਬਹੁਤ ਵਧੀਆ ਰਿਜ਼ਲਟ। ਜਾਂ ਹਿਮਾਲਿਆ ਪਤੀਸਾ ਹੋ ਗਿਆ,
ਹਾਂਜੀ ਹਾਂਜੀ,
ਠੀਕ ਹੈ।
ਰੂਚਾ ਮੈਕਸ ਹੋ ਗਈ, ਉਹ ਮਸਾਲਾ ਹੀ ਆ ਬਈ, ਬਹੁਤ ਟੌਪ ਦਾ ਰਿਜ਼ਲਟ ਉਹ ਦੇ ਗਈ।
ਉਹ ਵਧੀਆ ਚੀਜ਼ ਹੈ ਨਾ। ਹੂੰ। ਤੇ ਠੀਕ ਆ ਬਾਈ ਰਮਨਦੀਪ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਨੂੰ ਟਾਈਮ ਦਿੱਤਾ ਤੇ ਆਪਦੀਆਂ ਬੱਕਰੀਆਂ ਦਿਖਾਈਆਂ ਨਾ, ਤੇ ਆਪਦੇ ਸ਼ੌਂਕ ਬਾਰੇ ਦੱਸਿਆ।
ਠੀਕ ਆ ਬਾਈ, ਓਕੇ ਜੀ ਬਾਈ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ।